ਰੋਜ਼ਾਨਾ ਹੀ ਆਪਾਂ ਅਰਦਾਸ ਕਰਦੇ ਹਾਂ। ਇਹਦੇ ਵਿੱਚ ਇੱਕ ਬੰਦ ਪੜ੍ਹਿਆ ਜਾਂਦਾ ਹੈ ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਇਹ ਜਿੰਨੇ ਵੀ ਸ਼ਬਦ ਨੇ ਨਾ, ਇੱਕ ਇੱਕ ਸ਼ਬਦ ਦੇ ਪਿੱਛੇ ਇਤਿਹਾਸ ਦੇ ਪੰਨੇ ਪਏ ਨੇ। ਕਿਸੇ ਗੁਰਮੁਖ ਨੇ ਇੱਕ ਗੱਲ ਕਹੀ ਸੀ, ਕਹਿਣ ਲੱਗੇ ਗੁਰੂ ਕੇ ਸਿੱਖਾਂ ਨੇ ਅਰਦਾਸ ਇਸ ਢੰਗ ਨਾਲ ਅਰਦਾਸ ਦੇ ਸ਼ਬਦਾਂ ਦੀ ਪਵਿੱਤਰ ਬਣਤਰ ਬਣਾਈ ਹੈ ਕਿ ਪੰਜ ਮਿੰਟ ਜਿਹੜੇ ਅਰਦਾਸ ਵਿੱਚ ਸਿੱਖ ਖਲੋਂਦਾ ਹੈ ਨਾ, ਪੰਜ ਮਿੰਟ ਅਰਦਾਸ ਵਿੱਚ ਜੇ ਧਿਆਨ ਦੇ ਕੇ ਇਹ ਅਰਦਾਸ ਪੜ੍ਹੇ ਤੇ ਸੁਣੇ ਤੇ ਇਹ ਆਪਣੀ ਕੌਮ ਦਾ ਜਿੰਨਾ ਇਤਿਹਾਸ ਹੈ ਉਹ ਪੰਜ ਮਿੰਟਾਂ ਵਿੱਚ ਮਨ ਨੂੰ ਆਪਣੇ ਹਿਰਦੇ ਵਿੱਚ ਪਰੋ ਲੈਂਦਾ। ਹੁਣ ਇਹਦੇ ਵਿੱਚ ਮਹਾਰਾਜ ਨੇ ਜਿਹੜੇ ਬਚਨ ਕਹੇ ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਇਹ ਉਹ ਗੁਰੂ ਕੇ ਸਿੱਖ ਨੇ ਜਿਨ੍ਹਾਂ ਅੰਦਰ ਕਿਸੇ ਤਰ੍ਹਾਂ ਦਾ ਭੈ ਨਹੀਂ ਸੀ। ਕਿਉਂ ਨਹੀਂ ਸੀ? ਕਿਉਂਕਿ ਇਹ ਨਿਰਭਉ ਪਰਮੇਸ਼ਵਰ ਨੂੰ ਜਪਣ ਵਾਲੇ ਸਨ। ਵਕਤ ਦੇ ਹਾਕਮਾਂ ਨੇ, ਹਕੂਮਤ ਨੇ ਕੋਸ਼ਿਸ਼ਾਂ ਕੀਤੀਆਂ ਕਈ ਤਰ੍ਹਾਂ ਦੇ ਡਰਾਵੇ ਦੇ ਕੇ, ਲਾਲਚ ਦੇ ਕੇ ਭਰਮਾਉਣ ਦਾ, ਪਰ ਇਹਨਾਂ ਧਰਮ ਨਹੀਂ ਤਿਆਗਿਆ। ਅਰਦਾਸ ਵਿੱਚ ਨਿਤ ਚੇਤਾ ਕਰਦੇ।